ਸੇਵਾ, ਸਨੇਹ ਤੇ ਸਦਭਾਵ ਦੀ ਪ੍ਰਤਿਮਾ ਕਹੇ ਜਾਣ ਵਾਲੇ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਮੌਕੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਚੰਡੀਗੜ੍ਹ ਦੇ ਵਿੱਚ ਪੰਜਾਬ ਕੇਸਰੀ ਗਰੁੱਪ ਦੇ ਦਫ਼ਤਰ ਦੇ ਵਿੱਚ ਕੀਤਾ ਗਿਆ। ਇਸ ਮੌਕੇ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਸ਼ਰਧਾ ਸੁਮਨ ਵੀ ਭੇਂਟ ਕੀਤੇ ਗਏ। ਦੱਸ ਦਈਏ ਕਿ 7 ਜੁਲਾਈ ਦਿਨ ਰਵੀਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਕਈ ਲੋਕਾਂ ਨੇ ਆਪ ਦਾ ਚੈੱਕਅਪ ਕਰਵਾਇਆ ਤੇ ਇਸ ਦੇ ਨਾਲ ਹੀ ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਕਈ ਸਿਆਸਤਦਾਨ ਵੀ ਪਹੁੰਚੇ ਤੇ ਉਹਨਾਂ ਨੇ ਵੀ ਆਪ ਦੇ ਹੈਲਥ ਦਾ ਚੈੱਕਅਪ ਕਰਵਾਇਆ।
ਮਿਸਿਸ ਚੋਪੜਾ ਦੀ ਯਾਦ ਦੇ ਵਿੱਚ ਮੈਂ ਸਮਝਦਾ ਚੋਪੜਾ ਪਰਿਵਾਰ ਤੇ ਪੰਜਾਬ ਕੇਸਰੀ ਸਮੂਹ ਦੁਆਰਾ ਜਿਹੜਾ ਕੀਤਾ ਗਿਆ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਤੇ ਲੋਕਾਂ ਨੂੰ ਆਪਣੀ ਬਿਮਾਰੀਆਂ ਟਾਈਮ ਨਾਲ ਅਗਰ ਡਿਟੈਕਟ ਹੋ ਜਾਣ ਜਾਂ ਉਸ ਦੇ ਅੰਦੇਸ਼ਾ ਕੋਈ ਹੈ, ਕਿਉਂਕਿ prevention is better than cure, ਉਸ ਨਿਗਾਹ ਨਾਲ ਜੋ ਆ ਕੰਮ ਚੋਪੜਾ ਪਰਿਵਾਰ ਉਹਨਾਂ ਦੀ ਯਾਦ 'ਚ ਕਰ ਰਿਹਾ, ਮਿਸਿਸ ਚੋਪੜਾ ਦੀ ਯਾਦ 'ਚ, ਤੇ ਪੰਜਾਬ ਕੇਸਰੀ ਸਮੂਹ ਜਿਹੜਾ ਹਮੇਸ਼ਾ ਇਹਨਾਂ ਨੇ ਇਸੇ ਲੋਕ ਭਲਾਈ ਵਾਸਤੇ, ਚਾਹੇ ਜੰਮੂ ਕਸ਼ਮੀਰ ਦੇ ਅੰਦਰ ਜਾਂ ਸ਼ਰਨਾਰਥੀਆਂ ਵਾਸਤੇ ਜੋ ਵੀ ਉਪਰਾਲਾ ਪੰਜਾਬ ਕੇਸਰੀ ਗਰੁੱਪ ਕਰ ਰਿਹਾ, ਉਹ ਡਿਊਟੀਆਂ ਨਿਭਾ ਰਿਹਾ ਜਿਹੜਾ ਸਰਕਾਰਾਂ ਦਾ ਉਪਰਾਲਾ ਹੋਣਾ ਚਾਹੀਦਾ ਸੀ, ਪਰ ਉਹ ਸਰਕਾਰਾਂ ਦੀ ਜਿੱਥੇ ਕਿਤੇ ਕਮੀ ਰਹੀ ਹੈ ਉਹਦੇ ਵਿੱਚ ਇੱਕ ਬਹੁਤ ਹੀ ਸਮਾਜ ਸੇਵੀ ਸੰਸਥਾ ਦੇ ਤੌਰ 'ਤੇ ਵੀ ਪੰਜਾਬ ਕੇਸਰੀ ਸਮੂਹ ਤੇ ਚੋਪੜਾ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਸਮਾਜ ਨੂੰ ਵਾਸਤੇ, ਤੇ ਮੈਂ ਉਹਨਾਂ ਦਾ ਇਸ ਗੱਲ ਵਾਸਤੇ ਸਮਝਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਤੇ ਅਸੀਂ ਅੱਜ ਸ਼ਰਧਾਂਜਲੀ ਦੇਣ ਵਾਸਤੇ ਆਏ ਹਾਂ ਔਰ ਇਹ ਬੜਾ ਸ਼ਲਾਘਾਯੋਗ ਕੰਮ ਪੰਜਾਬ ਕੇਸਰੀ ਗਰੁੱਪ ਕਰਦਾ ਹੈਗਾ ਕਿ ਆਪਣਾ ਹਰ ਸਾਲ ਜਿਹੜਾ ਮੈਡੀਕਲ ਕੈਂਪ ਲਾਉਂਦੇ, ਔਰ ਅੱਜ ਅਸੀਂ ਵੀ ਆਪਣੀ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਹਾਜ਼ਰ ਹੋਏ।
आज पंजाब केसरी के दफ्तर में आकर बहुत अच्छा लगा और स्वर्गीय स्वदेश चोपड़ा जी की पुण्यतिथि पे हर साल जो निःशुल्क मेडिकल कैंप लगाया जाता है, ये बहुत ही अच्छा कार्य है। सभी जो चंडीगढ़ के लोग हैं वो इसका फ़ायदा उठाते हैं और सब लोग अपना पूरा मेडिकल चेकअप कराने के लिए यहाँ आते रहते हैं। सभी का, क्योंकि जितने भी लोग यहाँ पर आते हैं वो अपना बीपी, शुगर और अदर टेस्ट्स के साथ साथ अपना मेडिकल चेकअप भी यहाँ पर करा के जाते हैं। ये पंजाब केसरी की तरफ से बहुत ही अच्छी पहल है, जहाँ पर फोर्टिस और पीजीआई के सभी डॉक्टर्स अवेलेबल हैं और सभी परामर्श अपना दे रहे हैं और ये बहुत ही अच्छा कार्य है।
ਅੱਜ ਪੂਜਯ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਨੌਵੀਂ ਪੁੰਨਿਆਤਿਥੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਂਟ ਕਰਦਾ। ਬਹੁਤ ਵੱਡੀ ਸ਼ਖਸੀਅਤ ਸੀਗੇ ਔਰ ਜਿਸ ਪ੍ਰਕਾਰ ਨਾਲ ਪੰਜਾਬ ਕੇਸਰੀ ਗਰੁੱਪ ਸਮਾਜ ਸੇਵਾ ਦੇ ਕੰਮ 'ਚ ਨਿਰੰਤਰ ਲੱਗਿਆ ਰਹਿੰਦਾ ਹੈ। ਅਸੀਂ ਦੇਖਦੇ ਹਾਂ ਕਿ ਅੱਤਵਾਦ ਪੀੜਤਾਂ ਨੂੰ ਲਗਾਤਾਰ ਸਹਾਇਤਾ ਦੇਣ ਦਾ ਕੰਮ ਜੇ ਕੋਈ ਕਰ ਰਿਹਾ ਤੇ ਪੰਜਾਬ ਕੇਸਰੀ ਪਰਿਵਾਰ ਹੀ ਕਰ ਰਿਹਾ। ਔਰ ਆਪਣੇ ਪੂਜਯ ਮਾਤਾ ਜੀ ਦੀ ਯਾਦ 'ਚ ਵੀ ਹਰ ਵਾਰ ਵੱਡਾ ਮੈਡੀਕਲ ਚੈੱਕਅਪ ਕੈਂਪ, ਜਿਹਦੇ 'ਚ ਗਰੀਬ ਲੋਕਾਂ ਨੂੰ ਨਿਸ਼ੁਲਕ ਸਾਰੀ ਸਿਹਤ ਸੁਵਿਧਾਵਾਂ, ਸਿਹਤ ਸੇਵਾਵਾਂ ਮਿਲਦੀਆਂ। ਸੋ ਬਹੁਤ ਵਧੀਆ ਉਪਰਾਲਾ ਹੈ ਔਰ ਮੈਂ ਕਾਫੀ ਦੇਰ ਤੋਂ ਦੇਖ ਰਿਹਾ, ਬਹੁਤ ਵੱਡੀ ਟੀਮ ਡਾਕਟਰਾਂ ਦੀ ਬੈਠੀ ਹੈ ਔਰ ਸੈਂਕੜਿਆਂ ਦੀ ਗਿਣਤੀ 'ਚ ਆਸ-ਪਾਸ ਤੋਂ ਜਿਹੜੇ ਲੋਕ ਨੇ, ਉਹ ਆ ਕਰਕੇ ਚੈੱਕਅਪ ਵੀ ਕਰਾ ਰਹੇ ਨੇ, ਦਵਾਈਆਂ ਵੀ ਲੈ ਰਹੇ ਨੇ। ਸੋ ਬਹੁਤ ਅੱਛਾ ਉਪਰਾਲਾ ਹੈ ਔਰ ਮੈਂ ਬਹੁਤ ਧੰਨਵਾਦ ਕਰਦਾ ਪੂਰੇ ਗਰੁੱਪ ਦਾ ਕਿ ਉਹ ਇਸ ਪ੍ਰਕਾਰ ਦੇ ਸਮਾਜ ਸੇਵਾ ਦੇ ਕੰਮਾਂ 'ਚ ਲੱਗੇ ਹੋਏ ਨੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਗਰੁੱਪ ਇਸੇ ਪ੍ਰਕਾਰ ਨਾਲ ਹੀ ਸਮਾਜ ਸੇਵਾ ਦੇ ਕੰਮਾਂ 'ਚ ਲੱਗਾ ਰਹੇਗਾ। ਇੱਕ ਵਾਰ ਫਿਰ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੇ ਚਰਨਾਂ 'ਚ ਬਹੁਤ ਬਹੁਤ
ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿਹੜਾ ਹਿੰਦ ਸਮਾਚਾਰ, jagbani ਔਰ ਪੰਜਾਬ ਕੇਸਰੀ ਦਾ ਜਿਹੜਾ ਗਰੁੱਪ ਹੈ, ਇਹ ਅੱਜ ਦਾ ਨਹੀਂ, ਸਦੀਆਂ ਪਹਿਲੇ ਦਾ। ਇਹ ਨਿਰਾ ਪੰਜਾਬ ਦਾ ਤੀਜਾ ਚੌਥਾ ਥੰਮ੍ਹ ਨਹੀਂ ਹੈ, ਪਰ ਕਿ ਇਹਨਾਂ ਨੇ ਸੋਸ਼ਲ ਸਰਵਿਸ ਦੇ ਵਿੱਚ ਵੀ ਬਹੁਤ ਵੱਡੀਆਂ ਪਲਾਂਘਾਂ ਪੱਟੀਆਂ ਨੇ। ਚਾਹੇ ਤੁਸੀਂ ਇਹ ਯਾਦ ਕਰਨ ਦਾ ਇੱਕ ਤਰੀਕਾ ਹੁੰਦਾ ਲੋਕਾਂ ਨੂੰ ਦੱਸਣ ਦਾ ਵੀ ਅਸੀਂ ਲੋਕਾਂ ਦੇ ਨਾਲ, ਉਹਨਾਂ ਦੀਆਂ ਦਿਲਾਂ ਦੇ ਨਾਲ ਜੁੜੇ ਹੋਏ। ਤੇ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਜਿਹੜਾ ਕੈਂਪ ਲਗਾਇਆ, ਬਹੁਤ ਅੱਛੀ ਸੋਚ ਹੈ ਔਰ ਇਹਦੇ ਨਾਲ ਕੀ ਹੁੰਦਾ ਵੀ ਲੋਕਾਂ ਦੇ ਨਾਲ ਤੁਸੀਂ ਜੁੜੇ ਰਹਿੰਦੇ ਹੋ। ਔਰ ਮੈਂ ਦੇਖਿਆ ਵੀ ਪੰਜਾਬ ਕੇਸਰੀ ਗਰੁੱਪ ਜਿਹੜਾ ਹੈ, ਇਹ ਚਾਹੇ ਜੰਮੂ ਕਸ਼ਮੀਰ ਦੀਆਂ ਹੋਏ, ਚਾਹੇ ਕਿਤੇ ਕਿਸੇ ਕੋਈ ਆਫਤ ਆ ਜਾਂਦੀ ਹੈ ਕਦੀ ਵੀ ਹਿੰਦੁਸਤਾਨ ਤੇ, ਸਾਰਿਆਂ ਨੂੰ ਪਹਿਲੇ ਆਪਣਾ ਯੋਗਦਾਨ ਪਾਉਂਦੇ ਨੇ। ਬਹੁਤ ਅੱਛੀ ਸੋਚ ਹੈ ਔਰ ਮੈਂ ਸਮਝਦਾ ਇਹ ਇੱਕ ਸ਼ਰਧਾਂਜਲੀ ਹੈ ਵੱਡੇ ਬਾਊ ਜੀ ਨੂੰ। ਔਰ ਇਹ ਰੀਤ ਜਿਹੜੀ ਹੈ, ਇਹ ਚੱਲਦੀ ਆ ਰਹੀ ਹੈ ਔਰ ਨੌਜਵਾਨ ਜਿਹੜੇ ਹੁਣ ਚੋਪੜਾ ਪਰਿਵਾਰ ਨੂੰ ਅੱਗੇ ਲੈ ਕੇ ਜਾ ਰਹੇ ਆ, ਜਿੰਨੀ ਪੰਜਾਬ ਕੇਸਰੀ ਗਰੁੱਪ ਜਿੰਨਾ ਪੰਜਾਬ ਦੀ ਔਰ ਦੇਸ਼ ਭਰ ਦੀ ਸੇਵਾ ਕਰਦਾ, ਮੈਂ ਸਮਝਦਾ ਵੀ ਇਸ ਕੰਮਾਂ ਦੇ ਨਾਲ ਜਿਹੜਾ ਸੋਸ਼ਲ ਸਰਵਿਸ ਹੈ, ਇਹਦੇ ਨਾਲ ਵੀ ਉਹਨਾਂ ਦਾ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡੀ ਜਗ੍ਹਾ ਹੈ। ਸੋ ਮੈਂ ਮੁਬਾਰਕ ਦਿੰਦਾ ਇਹ ਸੋਚ ਨੂੰ ਔਰ ਸਮਝਦੇ ਹਾਂ ਵੀ ਇਹ ਪਰਿਵਾਰ ਔਰ ਇਹ ਗਰੁੱਪ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਲੋਕਾਂ ਦੀ ਇਦਾਂ ਹੀ ਸੇਵਾ ਕਰਦਾ ਰਹੇ।
ਇਸ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ cardio, gynae, ortho, neurospine, skin, dental ਤੇ ਅੱਖਾਂ ਦੇ ਚੈੱਕਅਪ ਸਣੇ ਫਿਜ਼ੀਓਥੈਰੇਪੀ, ਹੋਮੋਪੈਥਿਕ ਤੇ ਆਯੁਰਵੈਦਿਕ ਜਾਂਚ ਵੀ ਕੀਤੀ ਗਈ।